ਦੀ ਧਰਤੀ ਤੇ ਸੈਂਟਰ ਹਕੂਮਤ ਵੱਲੋਂ ਉਸ ਸਮੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਤਾਂ ਦੀ ਛੋਟੀ ਫੋਟੋ ਬਣਾ ਕੇ ਆਪਣੀ ਜੇਬ ਵਿੱਚ ਪਾ ਕੇ, ਆ ਜਦੋਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਉਸ ਸਮੇਂ ਆਉਂਦੇ ਸੀ, ਆਪਣੀ ਜੇਬ ਦੇ ਵਿੱਚੋਂ ਫੋਟੋ ਕੱਢ ਕੇ ਪੰਡਾਲ ਵਿੱਚ ਹੋ ਕੇ ਸੰਗਤਾਂ ਨੂੰ ਦਿੰਦੇ ਸੀ ਕਿ ਆਹ ਫੋਟੋ ਨੂੰ ਸਾਂਭ ਕੇ ਰੱਖਿਓ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਨੂੰ ਆਪਣੀ ਜੇਬ ਵਿੱਚ ਪਾ ਕੇ ਰੱਖਿਓ। ਕਹਿਣ ਤੋਂ ਭਾਵ ਉਹਨਾਂ ਦਾ ਕਿ ਸੰਤਾਂ ਦੀ ਸ਼ਹੀਦੀ ਨੂੰ ਭੁੱਲ ਨਾ ਜਾਇਓ। ਇਹ ਯੋਧੇ ਦੀਆਂ ਕੁਰਬਾਨੀਆਂ ਨੇ, ਇਹ ਦਰਦ ਹੈ, ਇਹ ਜ਼ਮੀਰ ਜਾਗਦੀਆਂ ਨਿਸ਼ਾਨੀਆਂ ਨੇ। ਆਹ ਨਹੀਂ ਕਿ ਸਾਡੇ ਪਿੱਛੇ ਕੁਛ ਮਰਜ਼ੀ ਹੋਈ ਜਾਵੇ, ਜਦੋਂ ਸਾਡੇ ਲਈ ਫਾਇਦੇ ਵਾਸਤੇ ਗੱਲ ਹੋਵੇ, ਉਦੋਂ ਸਾਨੂੰ ਮਰਿਆਦਾ ਯਾਦ ਆ ਜਾਵੇ ਤੇ ਨਹੀਂ ਅਸੀਂ ਭੁੱਲ ਭੁਲਾ ਜਾਈਏ। ਸਾਧ ਸੰਗਤ ਜੀ, ਇਹੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੋਂ ਆਪਾਂ ਨੂੰ ਸਾਰਿਆਂ ਨੂੰ ਮਨ ਦੇ ਵਿੱਚ ਵਸਾ ਕੇ ਜਾਣਾ ਚਾਹੀਦਾ ਗਾ। ਅਕਾਲ ਤਖਤ ਸਾਹਿਬ ਦੀ ਮਰਿਆਦਾ ਪਹਿਲੇ ਸਮੇਂ ਤੋਂ ਲੈ ਕੇ ਅੱਜ ਤੱਕ ਉਹੀ ਹੈ, ਨਾ ਉਹਨੂੰ ਕੋਈ ਢਾਹ ਸਕਦਾ ਗਾ, ਨਾ ਕੋਈ ਢਾਹ ਸਕਿਆ ਗਾ। ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ ਗਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।